ਤਾਂ ਮੇਰੇ ਨਾਲ ਫੋਨ ਲਾਈਨ ਤੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਪਨੇਸਰ ਜੁੜ ਰਹੇ ਨੇ। ਤਾਂ ਪਨੇਸਰ ਸਾਹਿਬ, ਕੀ ਹਮਲਾ ਦੀ ਹਮਲੇ ਦੀ ਜਿਹੜੀ ਜਾਣਕਾਰੀ ਆ ਰਹੀ ਹੈ, ਜਨਾਲੇ ਜਾ ਰਹੇ ਸੀ ਕੋਈ ਵਕੀਲ ਸਾਹਿਬਾਨ ਆਪਣੇ ਬੱਚਿਆਂ ਨਾਲ, ਫੈਮਿਲੀ ਨਾਲ, ਕੀ ਘਟਨਾ ਹੁਣ ਤੱਕ ਤੁਹਾਡੇ ਤੱਕ ਪਹੁੰਚੀ ਹੈ ਤੇ ਫਿਲਹਾਲ ਆਰੋਪੀ ਪੁਲਿਸ ਦੀ ਗ੍ਰਿਫਤਾਰੀ 'ਚ ਆ ਚੁੱਕੇ ਜਾਂ ਨਹੀਂ, ਤੁਹਾਡੇ ਤੱਕ ਕੀ ਜਾਣਕਾਰੀ ਪਹੁੰਚੀ ਹੁਣ ਤੱਕ?
ਪੁਲਿਸ ਸਾਹਿਬ, ਬੜੀ ਮਿਹਰਬਾਨੀ, ਪਹਿਲਾਂ ਤੇ ਤੁਸੀਂ ਮੇਰਾ ਵਰਸ਼ਨ ਲੈ ਰਹੇ ਜੀ, ਬਹੁਤ thanks ਤੁਹਾਡਾ। ਮੈਂ ਮੈਨੂੰ ਇਹਦਾ ਫੋਨ ਆਇਆ ਸੀ ਆਪਣੇ ਬੰਦੇ ਦਾ, ਸੁਨੀਲ ਦਾ, ਵਕੀਲ ਸਾਹਿਬ ਦਾ।
ਜੀ,
ਉਹਨਾਂ ਮੈਨੂੰ ਦੱਸਿਆ ਵੀ ਇੱਦਾਂ ਸਾਡੇ 'ਤੇ ਹਮਲਾ ਹੋਇਆ ਵਾ। ਉਸ ਤੋਂ ਬਾਅਦ ਮੈਂ ਸੀਨੀਅਰ ਅਫਸਰ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਅਸੀਂ ਇਹਦੀ ਤਹਿਕੀਕਾਤ ਕਰਨ ਡੇ ਹਾਂ, ਪੂਰੀ ਇਨਵੈਸਟੀਗੇਸ਼ਨ ਇਨਕੁਆਇਰੀ ਕਰਕੇ ਉਸ ਤੋਂ ਬਾਅਦ ਅਸੀਂ ਪਰਚਾ ਦਰਜ ਕਰ ਦਾਂਗੇ। ਅੱਜ ਮੈਨੂੰ ਪਤਾ ਲੱਗਾ ਵਾ ਵੀ ਉਹਨਾਂ ਪਰਚਾ ਦਰਜ ਸਿਰਫ ਬੇਲੇਬਲ ਧਾਰਾਵਾਂ ਦੇ ਵਿੱਚ ਕਰਤਾ ਵਾ ਤੇ ਬਾਕੀ ਧਾਰਾ ਕੋਈ ਵੀ ਤਿੰਨ ਸੌ ਸੱਤ ਆਰਮਜ਼ ਐਕਟ ਦੀ ਕੋਈ ਨਹੀਂ ਲਾਈ ਗਈ, ਕਿਉਂਕਿ ਜੇ ਆਪਾਂ ਸਾਰਾ ਵਰਸ਼ਨ ਵੇਖੀਏ, ਜਿਹੜੀ ਕਹਾਣੀ ਸਾਰੀ ਹੈਗੀ ਆ, ਬਾਕੀ ਤੇ ਵੇਖੋ ਤਫਤੀਸ਼ ਦਾ ਪਾਰਟ ਹੈ, ਉਹਦੇ ਵਿੱਚ ਅਸੀਂ ਇੰਟਰਫੇਅਰ ਨਹੀਂ ਕਰ ਸਕਦੇ।
ਜੀ ਜੀ।
ਪਰ ਜੇ ਆਪਾਂ ਜੇ ਆਪਾਂ ਵੇਖੀਏ,
ਪਰ ਫਿਲਹਾਲ ਇਹ ਦੇਖਦੇ ਮੈਨੂੰ ਜੋ ਮੈਨੂੰ ਜੋ ਸੂਤਰਾਂ ਤੋਂ ਪਤਾ ਲੱਗਾ ਕਿ ਹਮਲਾਵਰ ਜਿਹੜੇ ਥਾਣੇ ਤੱਕ ਵਕੀਲ ਨੂੰ ਵਾੜ ਕੇ ਗਏ ਇੰਨੇ ਮਤਲਬ ਦਲੇਰੀ ਦੇ ਨਾਲ, ਮਤਲਬ ਕਾਨੂੰਨ ਦਾ ਮਤਲਬ ਇਹਨਾਂ ਨੂੰ ਕੋਈ ਖੌਫ ਨਹੀਂ ਸੀ ਕਿ ਥਾਣੇ ਤੱਕ ਪਿੱਛਾ ਕਰਦੇ ਰਹੇ, ਪਿੱਛੇ ਗੱਡੀ ਦਾ ਤੇ ਮੋਟਰਸਾਈਕਲ ਤੇ ਸਵਾਰ ਸੀਗੇ।
ਦੇਖੋ ਅਸੀਂ ਇਹ ਐਕਟ ਨੂੰ ਅਸੀਂ ਇਹ ਐਕਟ ਨੂੰ ਸਟਰੋਂਗਲੀ ਕੰਡੈਮ ਕੀਤਾ, ਬਾਰ ਨੇ ਅੱਜ ਵੀ ਕੀਤਾ ਵਾ, ਕੱਲ੍ਹ ਅਸੀਂ ਨੋ ਵਰਕ ਡੇ ਕੀਤਾ ਵਾ।
ਜੀ
ਪਲੱਸ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕੀਤੀ ਆ ਵੀ ਇਹਦੇ ਵਿੱਚ ਤਿੰਨ ਸੌ ਸੱਤ ਤੇ ਆਰਮ ਐਕਟ ਦੀ ਆਰਮ ਐਕਟ ਦੇ ਜਿਹੜੀਆਂ ਧਾਰਾਵਾਂ ਹੈਗੀਆਂ ਉਹਨੂੰ ਐਡ ਕੀਤਾ ਜਾਵੇ। ਜੇ ਨਹੀਂ ਕਰੋਗੇ ਤਾਂ ਅਸੀਂ ਇਹ ਐਜੀਟੇਸ਼ਨ ਨੂੰ ਪੰਜਾਬ ਲੈਵਲ ਤੇ ਜਾ ਕੇ ਜਾਵਾਂਗੇ। ਤੁਸੀਂ ਵੇਖੋ ਕਿ
ਪ੍ਰਧਾਨ ਜੀ, ਲਗਾਤਾਰ ਵਕੀਲਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਪਿੱਛੇ ਜੇ ਵੀ ਜੰਡਿਆਲੇ 'ਚ ਵੀ ਇੱਕ ਵਕੀਲ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਗੈਂਗਸਟਰਾਂ ਵੱਲੋਂ, ਹੁਣ ਫੇਰ ਇਹ ਘਟਨਾ ਹੋਈ ਹੈ।
ਦੇਖੋ ਇਹ ਬੜਾ ਸੀਰੀਅਸ ਮੈਟਰ ਹੈਗਾ ਵਾ, ਜਿਹੜੇ ਕਾਨੂੰਨ ਦੇ ਰਾਖੇ ਨੇ।
ਜੀ
ਦੇਖੋ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਜਾਏ, ਤੁਸੀਂ ਸਭ ਤੋਂ ਪਹਿਲਾਂ ਵਕੀਲ ਕੋਲ ਜਾਂਦੇ ਜੇ। ਜੇ ਵਕੀਲ ਹੀ ਸੇਫ ਨਹੀਂ ਹੈਗੇ ਤੇ ਇਹਦੇ ਪੰਜਾਬ ਦੇ ਵਿੱਚ ਕੌਣ ਸੇਫ ਹੈਗਾ ਵਾ?
ਜੀ ਜੀ।
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸੀ ਐਮ ਸਾਹਿਬ ਨੂੰ, ਸੀ ਪੀ ਸਾਹਿਬ ਨੂੰ, ਡੀ I ਜੀ ਸਾਹਿਬ ਨੂੰ, ਐਸ ਐਸ ਪੀ ਰੂਰਲ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਜੀ, ਲਾਅ ਐਂਡ ਆਰਡਰ ਦੇ ਵਿੱਚ ਇਹ ਬਹੁਤ ਸਖਤੀ ਕੀਤੀ, ਹੁਣ ਵੀ ਸਖਤੀ ਕਰਨ। ਸਾਡੇ ਵਕੀਲ ਸਾਹਿਬ ਤੇ ਜਿਹੜਾ ਹਮਲਾ ਹੋਇਆ ਵਾ, ਤਿੰਨ ਸੌ ਸੱਤ ਤੇ ਆਰਮਜ਼ ਐਕਟ ਦੀ ਧਾਰਾ ਲਾਈ ਜਾਵੇ, ਕਿਉਂਕਿ ਸਾਨੂੰ ਮਜਬੂਰ ਨਾ ਕੀਤਾ ਜਾਵੇ ਵੀ ਅਸੀਂ ਇੰਨੀ ਐਜੀਟੇਸ਼ਨ ਕਰੀਏ। ਜੇ ਵਕੀਲ ਸਾਹਿਬ ਵੀ ਜੇ ਐਜੀਟੇਸ਼ਨ ਕਰਕੇ ਹੀ ਆਪਣੀ ਧਾਰਾ ਲਾਉਣਗੇ ਤੇ ਆਮ ਪਬਲਿਕ ਦਾ ਇੱਥੇ ਕੀ ਬਣੂਗਾ?
ਫਿਲਹਾਲ ਜਿਹੜੀ ਘਟਨਾ ਹੋਈ ਹੈ ਇਹਦੇ ਤੇ ਕੀ ਇਨਪੁਟ ਮਿਲਿਆ, ਮਤਲਬ ਹਮਲਾ ਹੋਇਆ ਕਿਉਂ, ਕਿਉਂ ਪਿੱਛੇ ਲੱਗੇ ਹਮਲਾਵਰ?
ਵੇਖੋ ਇਹਦੇ ਵਿੱਚ ਤੇ ਤਫਤੀਸ਼ ਹੈ, ਪੁਲਿਸ ਕਰੇਗੀ ਜੋ ਵੀ ਹੈਗਾ ਵਾ। ਜੋ ਮੈਨੂੰ ਪਤਾ ਲੱਗਾ ਵਾ, ਸਾਡੇ ਵਕੀਲ ਸਾਹਿਬ ਤੇ ਹਮਲਾ ਹੋਇਆ ਵਾ, ਬਹੁਤ ਹੀ ਨਿੰਦਣਯੋਗ ਘਟਨਾ ਹੈਗੀ ਆ, ਜਿਹਨੇ ਵੀ ਕੀਤਾ ਵਾ ਬਹੁਤ ਗਲਤ ਗੱਲ ਹੈਗੀ ਆ।
ਫਿਲਹਾਲ ਸੁਨੀਲ ਕੁਮਾਰ ਜੀ ਖਤਰੇ ਤੋਂ ਬਾਹਰ ਨੇ ਜੀ।
ਮੈਂ ਅਸੀਂ ਹਾਂ ਖਤਰੇ ਤੋਂ ਬਾਹਰ ਨੇ ਇਸ ਵਕਤ, ਉਹਨਾਂ ਨੂੰ ਪੂਰੀ ਸੇਫਟੀ ਪ੍ਰੋਵਾਈਡ ਕੀਤੀ ਗਈ ਆ। ਸੁਨੀਲ ਪਾਲ ਹੋਣਾ ਨਾਲ ਸਾਰੀ ਬਾਰ ਖਲੋਤੀ ਆ ਚਟਾਨ ਵਰਗੂ। ਮੈਂ ਤੁਹਾਡੇ ਮਾਧਿਅਮ ਰਾਹੀਂ ਹੁਣ ਵੀ ਐਸਐਸਪੀ ਰੂਰਲ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਇਹਦੇ ਵਿੱਚ ਤਿੰਨ ਸੌ ਸੱਤ ਤੇ ਆਰਮ ਐਕਟ ਦੀ ਧਾਰਾ ਐਡ ਕਰਕੇ ਦੋਸ਼ੀਆਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਨਹੀਂ ਤੇ ਅਸੀਂ ਇਹ ਐਜੀਟੇਸ਼ਨ ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ।
ਧੰਨਵਾਦ ਜੀ R BHARAT ਨਾਲ ਗੱਲਬਾਤ ਕਰਨ ਲਈ।
ਮਿਹਰਬਾਨੀ ਸਰ, thank you.